ਭਲਵਾਨ ਦੀ ਖੁਰਾਕ, ਭਲਵਾਨ ਦੀ ਖੁਰਾਕ ਵਿਖਾ ਦੇ।
ਹਾਂ, ਭਲਵਾਨ ਦੀ ਖੁਰਾਕ ਆ। ਹਾਂਜੀ, ਅੱਜ ਆਪਾਂ ਕਰਦੇ ਆਂ ਪਹਿਲਾ ਵਲੌਗ ਸ਼ੁਰੂ ਦੋਦੇ ਦੀ ਟੀਮ ਦਾ। ਆਪਾਂ ਚੱਲੇ ਅੱਜ ਪੱਖੀ ਕਬੱਡੀ ਕੱਪ ਤੇ। ਟੀਮ ਬਹੁਤ ਤਗੜੀ ਬਣੀ ਆ, ਬੁੱਟਰ ਦੋਦੇ ਹੋਣੀ ਨਾਲ ਆ। ਉਹਦਾ ਨਾਂ ਕੀ ਸੀ?
ਕੱਟਾ। ਇਹ ਕੱਟਾ ਸਾਡਾ।
ਤੇ ਉਹ ਲਵੀ ਆ। ਚਲੋ ਆਪਾਂ ਕਰਦੇ ਆਂ ਅੱਜ ਵਲੌਗ ਸ਼ੁਰੂ। ਅੱਜ ਪਾਉਂਦੇ ਆਪਾਂ ਪਹਿਲਾ ਵਲੌਗ।
ਨਾ ਵਧੀਆ ਰੱਖਾਂਗੇ ਬਈ।
ਬੁੱਟਰ, ਹੁਣ ਦੱਸੀ ਕੀ ਕਰਨਾ?
ਇਹਦਾ ਨਾ ਕੱਟਾ, ਅਸੀਂ ਨਾਂ ਚੇਂਜ ਕਰਨਾ ਸੀ ਇਹਦਾ, ਅਸੀਂ ਨਾਂ ਹੋਰ ਰੱਖਣਾ ਤੇ ਜੇ ਗੁਰਮੀਤ ਲਿਖਦੇ ਆ ਉਹ ਥੋੜਾ ਜਿਹਾ ਹੋਰ ਜੇ ਲੱਗਦਾ ਕੋਈ, ਅਸੀਂ ਸੋਚਦੇ ਆ ਇਹਦਾ ਨਾਂ।
ਅਸੀਂ ਟੀਮ 'ਚ ਨਾਂ ਪਾਉਣਾ ਸੀ, ਮੈਨੂੰ ਨਾਂ ਭੁੱਲ ਗਿਆ ਬਈ ਇਹਦਾ ਅੱਜ।
ਹਾਂ, ਸੋਚ ਕੇ ਰੱਖਿਆ ਜਾਊਗਾ।
ਤੇ ਹੁਣ ਇਹਦਾ ਨਾਂ ਕੱਟਾ, ਪਹਿਲਾਂ ਪਹਿਲਾਂ ਇਹਦਾ ਨਾਂ ਸੀਗਾ ਕੱਟਾ, ਤੇ ਹੁਣ ਕੀ ਰੱਖਣਾ ਬੁੱਟਰ, ਕਿ ਸੋਚੇਗਾ?
ਸੋਚਦੇ ਆ ਆਪਾਂ, ਹਜੇ ਮੈਚ ਤੋਂ ਬਾਅਦ ਵੇਖਾਂਗੇ ਇਹਦਾ ਨਾਂ, ਸੋਚ ਕੇ।
ਠੀਕ ਆ।
ਹਾਂ,
ਅੱਜ ਪੱਖੀ ਟੂਰਨਾਮੈਂਟ ਤੇ ਕਹਿੰਦੇ
आता है 81 ਕਿਲੋ ਬਾਹਰ ਹੈ।
ਬੁੱਟਰ 85 ਦੀ ਟੀਮ ਬਣਾ ਲਈ ਮਾਲੇ ਹੈ।
ਹਾਂ ਬਈ,
ਕੌਣ ਕੌਣ ਆ ਨਾਲ ਦੋਦੇ ਚ, ਕੌਣ ਖੇਡੂਗਾ?
ਉਹਦੇ ਚ ਮੌਕੇ ਤੇ ਹੀ ਲਿਆਵਾਂਗੇ ਕੋਈ ਨਾ ਦੱਸਣਾ।
ਦੱਸ ਦੇ ਯਾਰ। 85 ਦੱਸ ਦੇ ਯਾਰ, ਫੇਰ ਹੀ ਟੀਮ ਬੁੱਕ ਹੋਣ ਲੱਗੂਗੀ, ਪਲੇਅਰ ਦੱਸੇਗਾ ਤਾਂ।
ਇੱਕ ਤਾਂ ਅਜੀ ਸਾਡੇ ਨਾਲ ਖੜਕਣ ਵਾਲਾ ਮੁੰਡਾ ਉਹ ਨਵਾਂ ਖੇਡਣ ਲੱਗਾ ਹੁਣ, ਵਧੀਆ ਰੇਡਰ।
ਹਾਂ ਹਾਂ, ਵਧੀਆ ਰੇਡਰ। ਹਾਂ,
ਇੱਕ ਹੀ ਪੁੱਛਣਾ
ਇੱਕ
ਖੇਡ ਤਾਂ ਸਹੀ ਗੱਲ
ਚਲੋ ਓਏ, ਕਰਾਓ ਟੀਮ ਐਂਟਰ।
ਰੇਡਰ ਹੈਗਾ ਤੈਨੂੰ ਆਖੀ ਦੇਣਾ।
ਕਰਾ ਓਏ ਯਾਰ, ਸਹੀ ਗੱਲ ਆ।
ਰੇਡਰ ਹੈਗਾ। ਕਰਾਇਆ ਯਾਰ ਭਗਤੇ ਦੀ ਐਂਟਰ।
ਉਹ ਫੇਰ ਨਾ ਕਹੋ ਉਹਨਾਂ ਨੇ ਰੇਡਰ ਨਹੀਂ ਭੱਜਣ ਦਿੱਤੇ ਦੋ ਜਣਿਆਂ ਦੇ।
ਫੋੜ ਦਾ ਜੇਤੂ।
ਉਹ ਦੋ ਰੇਡਰ ਜਾਫੀ ਉਹ ਆ ਗਿਆ, ਇੱਕ ਰੇਡਰ ਇੱਕ ਜਾਫੀ ਹੈ ਗਗਨੇ ਓਏ, ਇੱਕ ਰੇਡਰ ਇੱਕ ਜਾਫੀ ਉਹ ਆ ਗਏ, ਗਿੰਦੀ ਨਾ ਉੱਗੋ ਕਰਨਾ।
ਫੋੜ ਦਾ ਜੇਤੂ ਕਿਤੇ ਕੱਲ ਫੋੜ ਦਾ ਜੇਤੂ ਨੇ ਕਮੈਂਟਰੀ ਨਾਲ ਕਹਿਣਾ ਮੇਰੇ ਵੀਰੋ ਕੱਲ ਫੋੜ ਦਾ ਜੇਤੂ ਅੱਜ ਰੇਡ ਹੀ ਨਹੀਂ ਭੱਜਿਆ। ਵਾਹ ਸਹੀ ਹੈ, ਗਿੰਦੀ ਨਾਲ ਵੀ ਜਾਫੀ ਫਿਰਦੇ ਤਿੰਨ। ਤਿੰਨ ਰੇਡਰ ਮੋਟਾ ਹੈਗਾ ਉਹਨਾਂ ਨਾਲ। ਟੀਮ ਤਾਂ ਬਣ ਗਈ ਖਰਾਜੀ ਓਏ। ਕਿਉਂ ਵਿੱਚ ਪੇੜੇ ਮਰਾਉਣੇ ਆ ਮਿੱਤਰ ਤੂੰ ਇਹਨਾਂ ਦੇ? ਕੈਂਚੀ ਲੈ ਗਿਆ ਯਾਰ, ਆਵੇ ਲੈ ਕੇ ਗਿਆ ਕੋਈ।
ਹੋਰ ਬਈ ਜਲੰਧਰ ਵਾਲਾ ਕਿਵੇਂ
ਜਲੰਧਰ ਡਾਕਟਰ ਤਾਂ ਵਧੀਆ ਇਹ ਵੀ ਯਾਰ।
ਹੂੰ
ਹਾਂ, ਡਾਕਟਰ ਇਹ ਵੀ ਵਧੀਆ ਵੀ ਉਹ ਫਿਰ ਬੰਬਿਆਂ ਦਾ ਜਮਾ ਸਿਰਾ ਹੀ ਆ ਗਿਆ ਨਾ ਕੰਮ ਯਾਰ।
ਹਾਂ ਬਾਈ ਵੀ ਇਹ ਗੱਲ ਹੀ ਕਹਿੰਦਾ ਘੋੜਾ ਮੈਨੂੰ ਕਹਿੰਦਾ ਉੱਥੋਂ ਕਰਾ ਦੇ, ਕਹਿੰਦਾ ਜਮਾਂ ਹੀ ਐਂਡ ਹੋ ਜਾਊ।
ਬੰਬਿਆਂ ਦਾ ਕੈਂਚੀ ਲੈ ਕੇ ਬੰਬਿਆਂ ਦਾ ਫਿਰ ਜਮਾ ਹੀ ਸਿਰੇ ਦੀ ਗੱਲ ਆ।
ਆ ਵੀ ਹਾਂ
ਹਾਂ, ਉਹ ਤਾਂ ਫਿਰ ਜਮਾ ਹੀ ਭੈਣ ਮੁਫਤ ਗੱਲ ਹੀ ਆ ਉਹ ਤਾਂ।
ਹਾਂ ਬਾਈ ਇਹ ਗੱਲ ਹੀ ਪੁੱਛਣੀ ਸੀ ਮੈਂ।
ਬੜੀ ਰਾਇ ਗੱਲ ਨਹੀਂ, ਹੁਣ ਜ਼ਿਆਦਾ ਜਲੰਧਰ ਆ, ਉਹ ਚੰਡੀਗੜ੍ਹ ਵਾਲ ਤੋਂ ਕਰਾਈ ਕਰੀ ਜਾਂਦੇ ਬਸ।
ਠੰਡ ਠੁੰਡ ਦਾ ਨਹੀਂ ਕੋਈ ਚੱਕਰ ਹੈ?
ਠੰਡ ਤਾਂ ਐ ਹੋ ਜਾਂਦਾ ਜਿਵੇਂ ਜ਼ਖਮ ਜ਼ੁਖਮ ਥੋੜਾ ਛੇਤੀ ਸੁੱਕ ਜਾਂਦਾ ਗਰਮੀ 'ਚ ਮਾੜੀ ਥੋੜੀ।
ਠੀਕ ਹੈ ਬਾਈ।
ਉਹਦਾ ਸਿਆਲਾਂ ਦਾ ਤੈਨੂੰ ਪਤਾ ਔਖਾ ਹੋ ਜਾਂਦਾ ਭੈਣ ਚੋਦ, ਲੱਤ ਲੁੱਤ ਮੋੜਨੀ, ਅਕਸਰ ਉਕਸਰ ਸਾਈਜ਼ਾਂ ਕਰਨੀਆਂ, ਹੋਰ ਤਾਂ ਕੀ ਹੁੰਦਾ ਬਸ ਇਹੀ ਹੁੰਦਾ।
ਇਹ ਵਾਹਵਾ ਟਾਈਮ ਦੀ ਟੁੱਟੀ ਆ ਨਾ ਬਈ ਉਂਗਲ।
ਕੌਣ
ਤੁਰ ਪਏ।
ਕੌਣ ਤੁਰ ਪਏ?
ਆਪਾਂ ਤਾਂ ਪਾਣੀ ਪੂਣੀ ਵੀ ਨਹੀਂ ਵੇਖਿਆ ਜੀ।
ਟਰੈਕਟਰ ਲੈ ਗਏ
ਹਾਂ,
ਉਹ ਵੀ ਚੱਕੀ ਤੁਰਿਆ ਏ, ਉਹ ਕਹਿੰਦਾ ਪਾਣੀ ਪੂਣੀ ਵੀ ਹੈ ਨੀ ਰੇਡੀਏਟਰ 'ਚ ਭਰਾਵਾ, ਗੇਅਰ ਫਸਿਆ ਬਾਈ ਕਹਿੰਦਾ।
ਇਹ ਫਸਿਆ
ਹਾਂ, ਮੈਸਤਰੀ ਨਾਲ ਲੈ ਕੇ ਆਈਓ।
ਗੇਅਰ ਨਾਲ ਬਾਈ ਮਾਲ ਭਰਾਉਣਾ ਪੈਣਾ ਘਰੇ, ਮਾਲ ਰੱਖ ਲਈ ਉਹਨੂੰ ਘਰੇ, ਉਹਨੂੰ ਭਰਾ ਦੀ ਉਹਦੇ ਬਾਅਦ ਚ ਮਾਲ ਰੱਖਣਾ ਪੈਂਦਾ ਆਪਣੇ ਟਰੈਕਟਰ ਫੋੜਾ ਨਾ ਘਰੇ, ਬਾਅਦ ਚੋਂ ਫੜਦੇ ਕਰਦਾ ਨਹੀਂ ਗੇਅਰ, ਉਹਦੇ ਮਾਲ ਪਾਉਣਾ ਪੈਣਾ ਥੋੜਾ 20,000 ਦਾ।
ਮਿਸਤਰੀ ਨਾਲ ਹੀ ਸੀ ਉਹ ਆਪਣਾ। ਨਹੀਂ ਨਹੀਂ, ਮਾੜਾ ਹੱਥ ਫੜਾ ਕੇ ਉਹਨੂੰ ਜਮਾ ਸੈੱਟ ਕਰਨਾ।
ਹਾਂ, ਹੱਥ ਫੜਾ ਦੂੰਗਾ। ਸਹੀ ਸਹੀ ਗੱਲ ਆ।
ਹਾਂ,
ਨੰਗੇ ਦਾ ਮਾਰੀ ਉਹਨਾਂ
ਕੌਣ
ਐਂ ਤੁਰਦਾ ਬੁੱਟਰ, ਸਹੀ ਗੱਲ ਆ।
ਨੰਗੇ ਦਾ ਮਾਰੀ ਜਾਂਦਾ ਕਰਦਾ ਭਰਾ ਪੈਣ, ਜਿਵੇਂ
ਉਹ ਭੱਜ ਗਿਆ ਮੈਂ ਉੱਥੇ।
ਭੱਜ ਗਿਆ, ਜਾ ਜਾ।
ਲਿਗਾਮੈਂਟ ਦਾ ਆਪਰੇਸ਼ਨ ਹੋਇਆ ਹੁੰਦਾ ਨਾ, ਜਿਵੇਂ ਲਿਗਾਮੈਂਟ ਦਾ ਆਪਰੇਸ਼ਨ ਹੋਇਆ ਹੁੰਦਾ ਐ ਤੁਰਦਾ।
ਓਏ ਮੈਂ ਤੁਰੇ ਹੀ ਆਇਆ ਜਾਂਦਾ ਯਾਰ। ਕਾਹਤੋਂ ਕਰਾਉਣਾ ਹੈ ਤੂੰ?
ਪੈਂਟ ਵਾਲੀ ਨਾੜੇ ਦਾ ਡੂੜ ਤਾਂ ਟਾਂਕਾ ਲੱਗਦਾ ਇੱਥੇ।
ਲੈ ਯਾਰ, ਮੈਂ ਇੱਥੋਂ ਐ ਤੁਰਿਆ ਕਿਵੇਂ?
ਮੈਂ ਥਾਂ ਥਾਂ ਤੋਂ ਵੱਢਿਆ ਪਿਆ।
ਸਹੀ ਗੱਲ ਆ, ਬੁੱਢਾ ਬੰਦਾ। ਤੇ ਮੈਂ ਤੁਰਿਆ ਕਦੋਂ?
ਹਾਂ,
ਮੈਂ ਤਾਂ ਤੁਰਿਆ ਆਉਂਦਾ ਸੀ।
ਜਦੋਂ ਵੀ ਆ ਤੂੰ ਨਾ ਤੁਰ ਗਿਆ ਹੀ,
ਤੇ ਮਾੜੀ ਜੀ
ਤੂੰ ਵੀ ਤੁਰਨ ਦਾ ਕੀ ਮਤਲਬ ਆ? ਵੱਛਿਆ ਓਏ, ਚੱਲ
ਉਹ ਭਲਵਾਨ ਦੀ ਖੁਰਾਕ, ਭਲਵਾਨ ਦੀ ਖੁਰਾਕ ਵਿਖਾ ਦੇ।
ਹਾਂ, ਭਲਵਾਨ ਦੀ ਖੁਰਾਕ ਆ।
ਕੱਟਾ ਆਉਂਦਾ ਨਹੀਂ ਪਿੱਛੇ।
ਮੁੱਕਦੀ ਆ।
ਖੁਰਾਕ ਮੁੱਕ ਗਈ, ਕਮੀ ਪੈ ਗਈ।
ਉਹ ਕਿੱਥੇ ਆ ਕਾਲਾ ਆ? ਕਾਹਦੀ ਡਾਈਟ ਲੈ ਰਹੇ ਹੋ? ਹੈ ਬਾਈ ਵਾਲੀ ਗੱਲ ਹੈ, ਰੋਟੀ ਖਾਈ ਜਾਂਦਾ।
ਖਾਣਾ ਖਾਈ ਜਾਂਦਾ, ਖਾਣਾ ਖਾਈ ਜਾਂਦਾ। ਆ ਬਾਈ ਤੁਹਾਡੇ ਨਾਲ ਆਇਆ?
ਤੂੰ ਕਦੋਂ ਵਾਪਸੀ ਕਰਨੀ ਆ?
ਦੱਸ ਦੋ ਜੀ।
ਆਪਾਂ ਵੀ ਕਰ ਦਾਂਗੇ ਵਾਪਸੀ ਬਸ।
ਇਹਨੂੰ ਆਪਾਂ ਖੜਾਵਾਂਗੇ
ਪਿੰਡ ਵਾਲੇ ਮੇਲੇ ਤੋਂ ਬਾਅਦ ਕਿ ਪਹਿਲਾਂ ਭਗਤੇ ਦੇ ਮੇਲੇ ਤੋਂ?
ਦੇਖਦੇ ਆਂ, ਦੇਖਦੇ ਆਂ।
ਨਹੀਂ ਨਹੀਂ, ਭਾਰਤ ਦੇ ਮੇਲੇ ਇਹਨੂੰ 85 ਦਾ ਮੈਚ ਮੈਂ ਖੜਾ ਦੂੰਗਾ।
ਉਸ ਦਾ ਪਿੰਡ ਵਾਲੇ ਦੇ ਹੋ ਜੇ।
ਹਾਂ, ਹੋ ਸਕਦਾ ਪਿੰਡ ਵਾਲੇ ਤੇ ਹੀ ਹੋ ਜੇ।
ਅਸੀਂ 85 ਦੀ ਟੀਮ ਬਣਾਵਾਂਗੇ, ਉੱਥੇ ਕਿਹੜਾ
ਹੋ ਸਕਦਾ ਪਿੰਡ ਵਾਲੇ ਤੇ ਹੀ।
ਹਾਂ,
ਜਿੱਤਾਂਗੇ ਅਸੀਂ ਨਾਲ ਖੜਾਵਾਂਗੇ।
ਠੀਕ ਆ,
ਪੀਛਾ ਕਢਾ ਲੈਣਾ ਨੇ, ਮੈਚ ਤਾਂ ਜਿੱਤਿਆ ਹੀ ਆ, ਇਹਦੇ ਕੀ ਲੇਖੇ ਆ ਰਾਜੇ ਦੇ।
ਓਏ ਉੱਥੇ ਵੀ 85 ਲੰਬੀ ਨਹੀਂ ਜਿੱਤੇ ਦਾ ਤਾਂ ਕੀ ਪਤਾ ਹੁੰਦਾ।
ਲੰਬੀ
ਇੱਥੇ 85 ਕਿਲੋ ਸਕੂਟਰ ਨਹੀਂ ਇੱਕ ਪਤਾ ਨਹੀਂ ਕਿੱਥੇ ਹਨਾ।
86 ਪਾਉਣ ਵਾਲੀ। ਹਾਂ,
ਤੂੰ ਉੱਥੇ ਬਣਾ ਲਓ ਟੀਮ, ਖੇਡ ਲਓ।
ਤੇ ਖੇਡ ਲਾ, ਸਾਨੂੰ ਕੀ ਇੱਥੇ ਖੇਡਣਾ ਹੀ ਆ, ਬਣਾਈ ਇੱਥੇ।
ਇੱਧਰ ਨੂੰ ਹੋਏ ਓਏ।
ਨਹੀਂ, ਮੈਂ ਤਾਂ ਨਹੀਂ ਖੇਡਣਾਗਾ, ਮੈਂ ਨਹੀਂ ਖੇਡਣ ਲੱਗਣਾ ਅੱਜ ਇੱਥੇ।
86 ਪਾਉਣ ਵਾਲੀ 7 ਤਰੀਕ ਨੂੰ ਆ, 7 ਨੂੰ।
ਰਾਜੀ ਕਹਿੰਦਾ ਸਕੂਟਰੀਆਂ ਤੇ ਵਾਪਸੀ ਕਰਨੀ ਬਈ।
ਲੰਬੀ ਆ ਇੱਥੇ ਆ।
ਨਹੀਂ ਨਹੀਂ,
ਹੱਥ ਆਪ ਹੀ ਜਾ ਓਕੇ ਓਕੇ
ਉਹ ਨਹੀਂ ਯਾਰ, ਹਜੇ ਕਿੱਥੇ ਖੇਡਣਾ ਯਾਰ।
ਦੇ ਦੇ ਖੇਡਣਾ ਨਹੀਂ।
ਦੇ ਦੇਣੇ ਸਕਾਰਪੀਓ ਤੇ
ਭਾਈ ਇਹਨੂੰ 20 ਤਰੀਕ ਨੂੰ ਹਾਰਨਾ ਤੇ ਕਰਨੀ ਵਾਪਸੀ।
ਕਮਾਲਪੁਰੇ ਕਰਦੀ ਦੇ ਦੇਣੇ ਦਾ ਲੇਟ ਆ ਮੇਲਾ ਐ ਖਰਾਜੀ।
ਆਪਾਂ ਇਹਨੂੰ ਹੀ ਫੜਨਾ।
ਇਹਨੂੰ ਪੀਛੇ ਨੂੰ ਅੱਜ ਹੀ ਫੜ ਲੈਣਾ ਇਹਨੂੰ ਤਾਂ ਯਾਰ, ਨਾ ਇਹ ਫੋੜ ਜਿੱਤਿਆ ਸੀ ਕੱਲ, ਵਧੀਆ ਸੀ, ਅੱਜ ਫੜ ਲਿਆ।
ਹਾਂ, ਇਹਨੂੰ ਫੜਨ ਖਾਤਰ ਹੀ ਮਿਹਨਤ, ਇਹਨੂੰ ਫੜਨ ਖਾਤਰ ਹੀ ਆਪਾਂ ਮਿਹਨਤ ਲਾਉਣ ਲੱਗੇ ਹਾਂ।
ਦੁਬਾਰੀ ਸਟਾਰਟ ਕੀਤੀ ਮਿਹਨਤ। ਇਹ ਆ ਘਰ ਦੀ, ਹਾਂ, ਘਰ ਦੀ ਮਰਜ਼ੀ ਆ ਨਾਲੇ, ਇਹਦਾ ਘਰ ਦੀ ਮਰਜ਼ੀ ਨਾਲੇ।
ਹਾਂ, ਐਕਸ਼ਨ ਵੀ ਵੱਖਰੇ ਹੋਣਗੇ ਹੈ। ਹਾਂ,
ਕੱਲ ਜਿਤਾਤਾ ਫਿਰ ਫੋੜ।
ਇਹ ਐ ਕਹਿੰਦਾ ਭਰਾਵਾ ਕੋਈ ਹੋਰ ਰੇਡਰ ਫੜ ਲਾ ਤੂੰ, ਮੈਨੂੰ ਕਾਹਤੋਂ ਆਪਦੇ ਬੰਦੇ ਨੂੰ ਕਾਹਤੋਂ ਫੜਨ ਨੂੰ ਫਿਰਦਾ ਗਾ?
ਕੱਲ ਫਿਰ ਫੋੜ ਜਿਤਾਤਾ ਹੈ।
ਫੋੜ, ਹਾਂ ਫੋੜ ਜਿੱਤ ਗਏ ਕੱਲ।
ਪਹਿਲਾਂ ਹੀ ਫੋੜ ਜਿੱਤਿਆ ਨਾ।
ਪਹਿਲਾ ਫੋੜ ਜਿੱਤਿਆ। ਹਾਂ ਹਾਈ ਹੈ ਪੱਕਾ ਲੱਗੇ ਆਪਦੇ ਲਗਾ ਤੇ ਲੱਗਣਾ।
ਹੈਂ? ਹਾਂ,
ਕੋਈ ਮੈਚ ਹੋ ਜਾਂ ਰੋਜ਼ ਮੈਚ ਮਾਰ ਕੇ ਵੀ ਦੇਖ ਲੈ ਦਾ, ਐਡੀ ਵੀ ਨਹੀਂ ਗੱਲ ਹੁੰਦੀ।
ਐ ਨਹੀਂ ਹੁੰਦਾ। ਮੈਚ ਵਧੀਆ ਮੈਚ ਟਰਾਈ ਲਓ ਇੱਕ ਦੋ ਬਸ, ਤੇ ਜੱਫਾ ਹੀ ਹੋਵੇ ਉਹਨਾਂ ਦੋ ਟਰਾਈਆਂ 'ਚ ਇੱਕ ਜੱਫਾ ਹੋਵੇ ਤੇਰਾ, ਫੇਰ
ਹਾਂ ਹਾਂ, ਜੱਫਾ ਹੀ ਹੋਵੇ।
ਹਾਂ
ਗੱਲ ਬਣਨੀ ਆ। ਕਿਉਂਕਿ ਮੌਕਾ ਤੈਨੂੰ ਫੁੱਲ ਆ ਯਾਰ, ਹੁਣ ਕਿਹੜਾ ਆਇਆ ਤੈਨੂੰ ਮੌਕਾ ਹੈ ਨਹੀਂਗਾ। ਦੋ ਚਿੱਟੀ 'ਚ ਨਹੀਂ ਲੱਗਣਾ।
ਜੇ ਦੋ ਜਿੱਤੀ ਉਹ ਡਬਲ ਟੱਚ ਕਰਾ ਦੇਗਾ।
ਕਈ ਵਾਰੀ ਐ ਹੁੰਦਾ ਜਾਫੀ ਹੁੰਦੇ ਰੇਡਰ ਦੀ ਕਈ ਵਾਰੀ ਕੰਨੀਆਂ ਵਾਲੇ ਤੇ ਨਿਗਾਹ ਹੁੰਦੀ ਆ, ਹੁੰਦਾ ਅਗਲਾ ਉਹੀ ਖੜੇ ਵਿੱਚ ਤੂੰ ਮਾਰ ਲਗਾ ਪੂਰਾ, ਕਿਉਂਕਿ ਅੜੇ ਮੈਚ 'ਚ ਜੱਫਾ ਐ ਬਹੁਤ ਬੜਾ ਬਣਦਾ।
ਹਾਂ, ਬਹੁਤ ਜ਼ਿਆਦਾ ਫਰਕ ਪੈਂਦਾ। ਦੋ ਨੰਬਰ ਵਾਲਾ ਜੱਫਾ ਆੜੇ ਮੈਚ ਦੋ ਨੰਬਰ ਦਾ ਬਣਦਾ ਹੀ ਬਣਦਾ ਜੱਫਾ।
ਹਾਂ, ਬਹੁਤ ਬੜਾ ਬਣਦਾ ਜੱਫਾ,
ਦੋ ਤੋਂ ਲਾਲਾ, ਤਿੰਨ ਤੋਂ ਲਾਲਾ, ਲੱਗ ਜਾਂਦਾ ਜੱਫਾ ਉੱਧਰ।
ਲੱਗ ਜਾਂਦਾ। ਹਾਂ,
ਜਿੱਦੇ ਸੰਦੀਪ ਆ ਕੋਈ ਕਹਿੰਦੇ ਫੋਨ ਹੀ ਕੱਢਣਾ ਵਿੱਚ ਜੇਬ ਚੋਂ।
ਨਹੀਂ ਬੁੱਟਰ ਪੂਰਾ ਭੱਜ ਕੇ ਵਿਖਾ ਏ। ਕਿਉਂ
ਸਹੀ ਗੱਲ ਆ।
ਨਹੀਂ ਕਹਿਵਾ ਬੁੱਟਰ ਸੈੱਟ ਆ, ਸਰੀਰ ਸੈੱਟ ਆ ਜਮਾ।
ਜਮਾ ਬਾਈ। ਹਾਂ ਬਈ।
ਬਲੌਗਰ ਨੂੰ ਦੱਸਣਾ ਜ਼ਰੂਰੀ ਹੈ।
ਨਹੀਂ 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 ਨਹੀਂ, ਗਲਤ ਹੈ।
ਸਾਰੀਆਂ ਵੀਡੀਓ ਇੱਧਰ ਆ ਜਾਣ।
ਬਾਈ ਕਰ ਜਾ ਮਾੜਾ 2 ਮਿੰਟ ਪੁੱਛਦਾ, ਤੇਰਾ ਨਾਂ ਤਾਂ ਰੱਖਣਾ ਅੱਜ ਬਦਲ ਕੇ ਇਹਦਾ ਕੱਟੇ ਦਾ ਬਾਈ।
ਹਾਂ,
ਮੁੰਡੇ ਦਾ ਮੈਚ
ਬਈ ਯਾਰ ਨਾ ਯਾਰ ਅੱਜ ਟੀਮ 'ਚ ਮੈਂ ਪਹਿਲਾਂ ਨਾਂ ਲਿਖਣ ਲੱਗਾ ਸੀ ਕੱਟੇ ਦਾ, ਮੈਨੂੰ ਨਾਂ ਨਹੀਂ ਸੋਹਣਾ ਲੱਗਾ ਲਿਖਣ ਲੱਗੇ ਨੂੰ, ਤਾਂ ਕਰਕੇ ਤੇ ਮੈਂ ਕਿਹਾ ਤੇ ਕੱਟਾ ਲੈਣਾ ਔਖਾ, ਮਾੜਾ ਜਿਹਾ ਨਾਂ ਦੱਸ ਯਾਰ ਇਹਦਾ ਕੋਈ ਸੋਚ ਕੇ
ਇਹਦਾ ਨਾਂ ਨਾ ਰੱਖਣਾ ਸੀਗਾ, ਮੈਂ ਕਿਹਾ ਸੋਚ ਕੇ ਰੱਖਾਂਗੇ। ਕੀ ਰੱਖਣਾ ਹੁਣ? ਕੱਟਾ ਲੈਣਾ ਔਖਾ ਯਾਰ ਹਨਾ, ਕੱਟਾ ਨਾ ਕਹਿਣਾ।
ਇਹਦਾ ਨਾਮ ਹੁਣ ਭੈਣ ਚੋ ਕਿਹਦਾ ਰੱਖੀ?
ਅੱਜ ਚੰਗਾ ਦੱਸ ਦੀ
ਸੋਚ ਕੇ ਦੱਸ ਦੇ
ਮੇਜਰ ਮਿਰਗ।
ਅੱਜ ਸੋਚ।
ਇਹਦਾ ਮੇਜਰ ਮਰ ਗਿਆ
ਯਾਰ ਗੁਰਮੀਤ ਦੋਦਾ ਦਾ ਯਾਰ ਬਾਹਲਾ ਬੁੱਢਿਆਂ ਵਾਲਾ ਲੱਗਦਾ ਯਾਰ।
ਗੁਰਮੀਤ ਨਾਂ ਬਾਹਲਾ ਲੰਮਾ ਬਣ ਜਾਣਾ ਗੁਰਮੀਤ। ਇਹ ਤਾਂ ਦਰਜੀ ਆ ਭੈਣ ਚੋ ਗੁਰਮੀਤ।
ਗੁਰਮੀਤ
ਅੱਜ ਤੇਰਾ ਨਾਂ ਰੱਖ ਦੇਣਾ ਬਾਈ।
ਭਰਾ ਦਾ ਯਾਰ, ਹੋਰ ਠੀਕ ਆ?
ਵਧੀਆ ਵਧੀਆ। ਆਜੋ ਆਜੋ, ਆਹੀ ਪਿੰਡ ਆ। ਆਜੋ। ਠੀਕ ਆ। ਠੀਕ ਆ। ਕਿਵੇਂ ਫਿਰ, ਕਬੱਡੀ ਖੇਡਦਾ ਤੂੰ ਵੀ? ਕਿੰਨੇ ਕਿਲੋ?
ਸਾਰੇ ਖੇਡਦੇ ਬਈ, ਸਾਰੇ ਖੇਡਦੇ।
ਚਲੋ ਵਧੀਆ ਵਧੀਆ। ਠੀਕ ਆ।
ਓਕੇ ਬਈ, ਹੋਰ ਸੈੱਟ ਆ ਬਈ।
ਹਾਂ ਹਾਂ, ਵਧੀਆ ਵਧੀਆ ਵਧੀਆ। ਕਿਹਨੇ?
ਬੁੱਟਰ ਕਾਇਮ ਆ ਅੱਜ? ਮੈਚ ਪਹਿਲੇ ਮੈਚ ਤਾਂ ਮਿਲ ਗਈ ਬਾਈ।
ਹਾਂ।
ਹੈਂ, ਬਾਕੀ 85 ਦੀ ਟੀਮ ਵੀ ਮਾਲੇ ਤੂੰ ਤਗੜੀ ਤਾਰ ਰਿਹਾ ਨਾ ਗਰਾਊਂਡ 'ਚ।
ਹੋਰ। ਕਿਹੜੇ ਕਿਹੜੇ ਪਲੇਅਰ ਖਿਡਾ ਰਿਹਾ ਦੱਸ ਦਿਓ ਵਲੌਗ ਵਿੱਚ। ਫੇਰ ਨਹੀਂ ਦੱਸਣਾ, ਇਹ ਨਹੀਂ ਦੱਸਣਾ।
ਆਏ ਨਹੀਂ ਦੱਸਦਾ ਹੁੰਦਾ। ਨਹੀਂ ਨਹੀਂ ਨਹੀਂ, ਗਰਾਊਂਡ 'ਚ ਹੀ ਦੱਸਣੇ ਬੁੱਟਰ।
ਹਾਂ।
ਹਾਂ, ਐਂ ਦੱਸਤੇ ਤਾਂ ਬਸ ਫਿਰ। ਕਿਵੇਂ ਜਾਫੀ?
ਠੀਕ ਆ ਬਾਈ ਜੀ, ਵਧੀਆ ਜੀ, ਵਧੀਆ, ਓਕੇ ਆ ਜਮਾਂ ਜੀ।
ਸੈੱਟ ਆ? ਠੀਕ ਆ। ਇਹਦਾ ਤਾਂ ਨਾਂ ਚੇਂਜ ਕਰ ਦਈਏ ਆਪਾਂ, ਪੀਛੇ ਨੂੰ ਕਹਿੰਦੇ ਉਹ ਕਰੂਗਾ।
ਹੋਰ ਦਿਸਣ ਲੱਗ ਗਈਆਂ ਟੀਮ ਪੂਰੀ।
ਹਾਂ, ਹੁਣ ਕੋਈ ਬਈ ਦਿੰਦਾ ਨਹੀਂ ਹੁਣ ਕੋਈ, ਮੁੜ ਕੇ ਆਪੇ ਕਿਰਾਇਆ ਦਿਆ ਕਰਨਾ, 60-60 ਹਜ਼ਾਰ ਰੁਪਏ ਆਇਆ ਕਰ।
ਨਹੀਂ, ਆਪੇ ਹਾਂ। ਸਰੀਰ ਜਿਹਾ ਉੱਠ ਖੜਾ ਹੈਗਾ ਨਹੀਂ ਹੁਣ।
ਨਾਲੇ ਪਲੇਅਰ ਵੀ ਖੇਡਣ ਲੱਗ ਪੈਣਗੇ ਨਾਲ ਬਈ।
ਹਾਂ, ਫਿਰ ਸਾਪੇ ਬਾਈ ਖੇਡਣ ਲੱਗ ਗਏ ਮੈਨੂੰ ਪਲੇਅਰ।
ਦੋਵਾਂ ਬੰਦੇ ਲਈ ਤੋਂ ਬਾਬਾ ਨੂੰ ਪਤਾ ਨਾ ਉਹ ਜਰੀ ਲੱਗਣ ਬਹੁਤ ਫਰਕ ਹੈ।
ਉਹਦਾ 80 82 ਕਿਲੋ ਭਾਰ ਹੋਗਾ, ਉਹਨੇ ਜੱਫਾ ਨਹੀਂ ਖਾਇਆ।
ਤੋਂ ਪਤਾ ਜੱਫੇ ਲਾਉਂਦਾ ਨਾਲ ਜੋ ਆ ਅਗਲੇ ਨੂੰ ਹੱਸ ਕੇ ਖੇਡਦਾ। ਇਹ ਸਾਡੇ ਕਿਹੜਾ ਮੇਲਾ ਛੋਟਾ ਸੀ, ਟਰੈਕਟਰਾਂ ਵਾਲਾ ਸੀ।
ਹਾਂ, ਸਹੀ।
ਬਹੁਤ ਵੱਡਾ ਮੇਲਾ ਹੀ ਆ ਇੱਕ ਹਿਸਾਬ ਦਾ। ਐਡੇ ਮੇਲੇ ਤੇ ਫਾਈਨਲ ਖੇਡਣਾ ਸੌਖਾ ਥੋੜੀ ਆ।
ਕਿੱਥੇ ਆ ਗਏ? ਮੈਂ ਨਵੀਂ ਟੀਮ ਕਿੱਥੇ ਆ ਗਈ?
ਬਾਈ ਹੋਰ
ਟੀਮਾਂ ਵੀ ਨੀ ਮਾੜੀਆਂ।
ਇੱਕ ਤਾਂ ਹਾਂ,
ਉੱਥੇ
ਇੱਕ ਬਾਰੋਂ ਹੀ ਖੇਡਣਾ ਤੂੰ।
ਤੂੰ ਬੁੱਟਰਾ ਖੇਡਣਾ, ਇਹਨੇ ਬੁੱਟਰਾ ਅਰਸ਼ ਬਰਨਾਲੇ ਵਾਲਾ ਬਾਬਾ ਜੀ ਰੁਪਿੰਦਰ ਨੂੰ ਵੀ ਮੈਂ ਕਹਿਣਾ, ਉਹ ਬਈ ਉਹਨਾਂ ਨਾਲ ਨਹੀਂ ਖੇਡਣਾ। ਮੈਂ ਉਹਨੂੰ ਕਹਿ ਉਹਨਾਂ ਨਾਲ ਨਹੀਂ ਖੇਡਣ ਦਿੰਦੇ, ਉਹਨਾਂ ਨਾਲ ਨਹੀਂ ਖੇਡਣ ਦਿੰਦੇ।
ਇਹਨੇ ਖੇਡਣਾ ਕਈ ਬੈਠਾ ਉਹਨੂੰ ਯਾਰ, ਉਹ ਕਈ ਬੈਠਾ ਉਹਨੂੰ।
ਮੈਂ ਉਹ ਬਈ ਜ਼ਿਆਦਾ ਘਰੇ ਬੈਠੂਗਾ।
ਉਹ ਯਾਰ ਟੀਮ ਹੀ ਬਾਬੇ ਦੀ, ਆਪਾਂ ਕਿਹੜਾ ਉਹਨਾਂ ਨਾਲ ਖੜਾਉਣਾ ਨੂੰ ਮਰੀ
ਫਿਰ ਅਸੀਂ ਵੀ ਬਾਬੇ ਦੀ ਬਣਾਈ ਆ। ਬਾਈ ਸੰਦੀਪ ਨੂੰ ਕਹੀ ਇਹ ਬੂਟੇ ਢੱਡ ਪਿਆ ਹੋਣਾ ਹੈ।
ਰਾਜੀ ਦਾ ਹੀ ਕਰਦਾ।
ਰਾਜੀ ਦਾ ਐ ਪੁਰਾਣਾ
ਇਹ ਕਹਿੰਦਾ ਪਿੰਡ ਵਾਲੇ ਮੇਲੇ ਤੇ ਵਾਪਸੀ ਕਰਨੀ ਆ।
ਪੁਰਾਣਾ ਖੁੰਡ ਨਹੀਂ, ਜੰਡ ਸਾਹਿਬ, ਜੰਡ ਸਾਹਿਬ ਹੀ ਵਾ ਖੇਡਦਾ ਖਰਾਜੀ ਕੱਲਾ।
ਇਹਨੂੰ ਮੈਂ ਦੱਸਤਾ ਬਸ ਮੇਨ ਹੋ ਗਿਆ, ਮੇਨ ਉਹ ਬਾਉਂਟੀ ਟੂਰਨਾਮੈਂਟ ਆ ਗਿਆ, ਇੱਕ ਉਹ ਖੇਡਣਾ ਨੇ ਤੇ ਬਸ ਪਿੰਡ ਖੇਡੂਗਾ ਜਾਂ ਪਿੰਡ।
ਹਾਂ, ਇਹ ਦੋ ਮੇਲੇ ਤਾਂ ਪੱਕਾ ਹੀ ਖੇਡਦਾ ਹੁੰਦਾ ਨਾ।
ਪਹਿਲੀ ਵਾਰ ਵੀ ਫੋਟੋ ਹੈ ਯਾਰ। ਚੁਗਲੀ ਪਿੰਡ ਬਈ।
ਓਏ, ਇੱਥੇ ਆਪਣਾ ਮੋਟਰਸਾਈਕਲ ਹੈਗਾ।
ਬਈ ਧੰਨਵਾਦ ਯਾਰ, ਬਹੁਤ
ਓਕੇ ਖਾਣਾ ਯਾਰ।
ਮੋਟਰਸਾਈਕਲ ਤਾਂ ਹੈ ਨਹੀਂ ਬਾਈ।
ਬਹੁਤ ਬਹੁਤ ਯਾਰ ਧੰਨਵਾਦ ਯਾਰ। ਬਈ ਮੈਂ ਇਕੱਲੇ ਨਾ ਖਿਚਾਉਣੀ ਆ ਪਹਿਲਾਂ ਯਾਰ। ਚੱਲ ਚੱਲ। ਨਾ ਨਾ, ਮੈਂ ਇਕੱਲੇ ਨਾ ਖਿਚਾਉਣੀ ਆ ਬਈ ਯਾਰ।
ਆ ਜਾ ਆ ਜਾ।
ਮੇਰੀ ਖਿੱਚ ਬਾਈ ਨਾਲ। ਬਈ ਬਹੁਤ ਬਹੁਤ ਧੰਨਵਾਦ ਯਾਰ ਬਈ ਤੇਰਾ ਯਾਰ।
ਨਹੀਂ ਨਹੀਂ ਨਹੀਂ, ਕੋਈ ਚੱਕਰ। ਠੀਕ ਆ।
ਬਈ ਅਸੀਂ ਸਾਹ ਜਿਹੜਾ ਖਾ ਉਹ ਭੱਜ ਕੇ ਆਏ ਬਈ ਯਾਰ। ਮੈਂ ਕਰ ਆ ਛੋਰ ਨੇ ਦੱਸਿਆ।
ਯਾਰ ਤੂੰ ਯਾਰ ਬਾਹਰੇ ਬੱਚੇ ਯਾਰ।
ਕੀ ਹੋ ਗਿਆ? ਚੀਜ਼ਾਂ ਚੰਗੀਆਂ ਖਾਂਦਾ ਨਾ ਬੁੱਟਰ ਏ। ਇਹ ਬਾਈ ਇਹ ਤਾਂ ਸਾਰੀ Vlog ਚ ਆਉਣੀ ਆ। ਚੱਲ ਕੋਈ ਨਹੀਂ। ਕਿੰਨੇ ਖਾ ਲਏ? ਤੀਜਾ ਕਿ ਚੌਥਾ? ਚੌਥਾ। ਚੱਲ ਕੋਈ ਨੀ, ਕੁਲਚੇ ਘੱਟ ਖਾਇਆ ਕਰ ਬੁੱਟਰ, ਮੈਚ ਵੀ ਖੇਡਣਾ।
ਸੂਰੇ ਆਈਆਂ ਕਹਿੰਦੇ ਗਗਨ ਗਰਾਊਂਡ ਦੇ ਵਿੱਚ ਆ ਗਿਆ ਮੇਰੇ ਵੀਰੋ, ਥਰਾਜ ਵਾਲਾ ਸਿੱਧਾ ਪੁੱਜ ਗਿਆ ਤੇ ਖੇਡਾਂ ਹਿੱਸਾ ਕਹਿੰਦੇ ਕੈਨੇਡਾ ਦੇ ਵਿੱਚ ਉਗੋਕੇ ਵਾਲਾ ਗਿੰਦੀ ਵੀ ਪੁੱਜ ਗਿਆ ਮੇਰੇ ਵੀਰੋ, ਤੇ ਦੋਦੇ ਵਾਲਾ ਰੁਪਿੰਦਰ ਵੀ ਪੁੱਜ ਰਿਹਾ। ਅਰੇ ਚੋਟੀ ਦੇ ਮਾਲਕ ਦੇ ਪੱਖੀ ਦੇ ਵਿੱਚ ਪੁੱਜੇ ਹੋਏ ਆ। ਇਹ ਵੀ ਫਰੀਦਕੋਟੀਏ ਇੱਕ ਵਾਰੀ ਸੱਚੇ ਦਿਲੋਂ ਤਾੜੀ ਮਾਰੋ। ਇਹ ਪ੍ਰਬੰਧਕੀ ਕਮੇਟੀ ਨੇ ਪਲੇਅਰ ਵਧੀਆ ਸੱਦੇ ਪਏ ਆ, ਪ੍ਰਬੰਧ ਵੀ ਵਧੀਆ ਤੇ ਪਲੇਅਰ ਵੀ ਵਧੀਆ ਸੱਦੇ ਹੋਏ ਆ। ਬਹੁਤ ਬੜਾ ਧੰਨਵਾਦ ਹੈ ਸਾਰੀ ਪ੍ਰਬੰਧਕੀ ਕਮੇਟੀ ਵਧਾਈ ਦੇ ਪਾਤਰ। ਬਾਬੇ ਕਾਹਨ ਪੀਰ ਦੀ ਧਰਤੀ ਹੈ ਵੀ ਝੋਲੀ ਭਰ ਦੂੰ ਮੁਰਾਦਾਂ ਨਾਲ ਤੇਰੀ, ਸੱਚੇ ਦਿਲੋਂ ਦੇਖ ਮੰਗ ਕੇ, ਝੋਲੀ ਭਰ ਦੂੰ ਮੁਰਾਦਾਂ ਨਾਲ ਤੇਰੀ, ਵੀ ਸੱਚੇ ਦਿਲੋਂ ਦੇਖ ਮੰਗ ਕੇ। 28 ਤੇ 29 ਦਸੰਬਰ ਘਾਟੇ ਭਾਈ ਦਾ ਮੇਲਾ, ਯਾਰਾਂ ਦਾ ਯਾਰ ਕਹਿੰਦੇ ਕਾਸ਼ ਪੁੱਜਾ ਹੋਇਆ, ਸੱਦੇ ਲਾ ਰਹੇ ਆ ਮੇਰੇ ਵੀਰੋ। ਇਹ ਕਾਸ਼ ਤੈਨੂੰ ਵੀ ਮੁਬਾਰਕਾਂ, ਤੇਰੇ ਵੱਡੇ ਭਾਈ ਨੇ ਕੱਲ ਟਰੈਕਟਰ ਜਿੱਤਿਆ ਵੀ ਤੇਰੇ ਵੱਡੇ ਭਾਈ ਨੇ ਕੱਲ ਟਰੈਕਟਰ ਜਿੱਤਿਆ। ਉਹ ਮੁੰਡੇ ਨੇ ਵੀ ਗਰਾਊਂਡ ਦੇ ਵਿੱਚ ਆ ਜਾਣਾ। ਉਸ ਤੋਂ ਬਾਅਦ ਗਿਲਬਾ ਤੇ ਮੀਰਪੁਰ ਕੌਣ ਆ ਗਿਆ? ਦੋਦੇ ਵਾਲਾ ਰੁਪਿੰਦਰ ਆ ਗਿਆ, ਇੱਕ ਵਾਰੀ ਤਾੜੀ ਮਾਰੋ। ਆ ਕਹਿੰਦੇ ਰੋਪੜ ਦੇ ਖੇਡ ਮੇਲੇ ਦਾ ਹੋਰ ਦਾ ਜੇਤੂ ਵੀ ਸੀ। ਇੱਕ ਰੀਝ ਪੁਰਾਣੀ ਮਿੱਤਰਾਂ ਦੀ, ਇੱਕ ਰੀਝ ਪੁਰਾਣੀ ਮਿੱਤਰਾਂ ਦੀ, ਮੁੰਡੇ ਨੇ ਮਿਹਨਤ ਕਰਕੇ ਕਹਿੰਦੇ ਉਹ ਰੀਝ ਪੂਰੀ ਕੀਤੀ ਆ। ਸਾਰੇ ਕਬੱਡੀ ਜਗਤ ਵੱਲੋਂ ਨੌਜਵਾਨ ਨੂੰ ਬਹੁਤ ਬਹੁਤ ਮੁਬਾਰਕਾਂ। ਦੋਦੇ ਵਾਲਾ ਰੁਪਿੰਦਰ ਆ ਗਿਆ। ਇਹ ਵੀ ਨਾਲ ਹੀ ਸਾਡੇ ਟੀਮਾਂ ਨੂੰ ਬੇਨਤੀ ਹੈ, ਸਾਡਾ ਕਹਿੰਦੇ ਹਰਪ੍ਰੀਤ ਬਰਾੜ ਕੈਨੇਡਾ ਵੀ ਪੁੱਜਿਆ ਹੋਇਆ ਭਗਤੇ ਵਾਲਾ, ਉਹ ਭਰਾ ਦਾ ਵੀ ਧੰਨਵਾਦ ਆ। ਅੱਜ ਕਹਿੰਦੇ ਚੋਟੀ ਦੀ ਟੀਮ ਜਿਹੜੀ ਦੋਦੇ ਦੀ ਬਣੀ ਹੋਈ ਹੈ, ਨਾਲ ਸਿਰਸਰ ਕਹਿੰਦੇ ਹਰਿਆਣੇ ਤੋਂ ਚੱਲ ਕੇ ਆਈ ਹੈ। ਟੀਮਾਂ ਸਾਰੀਆਂ ਹੀ ਚੋਟੀ ਦੀਆਂ, ਪਲੇਅਰ ਵੀ ਚੋਟੀ ਦੇ ਆ ਤੇ ਮੇਲਾ ਪੱਖੀ ਕਲਾਂ ਦਾ ਤੇ ਪ੍ਰਬੰਧ ਵੀ ਚੋਟੀ ਦੇ ਆ। ਇਹ ਵੀ ਵੱਡੇ ਬਾਈ ਸੁੱਖ ਚੱਕ ਮੈਕ ਤੇ ਕਰ ਜ਼ਿਕਰ ਪਲੇਅਰਾਂ ਦਾ।
ਔਰ ਸਾਡੇ ਡੀਐਸਪੀ ਸਾਹਿਬ ਤਰਲੋਚਨ ਸਿੰਘ ਜੀ, ਉਹ ਵੀ ਸਾਡੇ ਦਰਮਿਆਨ ਨੇ। ਬਹੁਤ ਬਹੁਤ ਧੰਨਵਾਦ ਜੀ। ਲਓ ਚੋਟੀ ਦਾ ਮੈਚ ਜਿਹੜਾ ਸ਼ੁਰੂ ਕਰ ਲਈਏ, ਸਿਰੇ ਦਾ ਮੈਚ ਜਿਹੜਾ ਸ਼ੁਰੂ ਹੋਣ ਲੱਗਾ ਹੈ। ਲੈ ਵੀ ਆਖਰੀ ਵਾਲਿਓ, ਆ ਦੱਸ ਰੱਬ ਰੂਪੀ ਦਾ ਸੰਗਤ ਨੂੰ ਵੀ ਕਿਹੜੀ ਟੀਮ ਕਿੱਧਰਲੇ ਪਾਸੇ ਹੈ ਤੇ ਕਿਹੜਾ ਖਿਡਾਰੀ ਰੇਡਾਂ ਪਾਵੇਗਾ ਤੇ ਕਿਹੜਾ ਜੱਫੇ ਲਾਵੇਗਾ।
ਪਿੰਡ ਵਾਲੀ ਸਾਈਡ ਟੀਮ ਜਿਹੜੀ ਮੇਰੇ ਵੀਰੋ ਚਲੀ ਗਈ ਹੈ ਦੋਦੇ ਦੀ, ਖੇਤਾਂ ਵਾਲੀ ਸਾਈਡ ਟੀਮ ਜਿਹੜੀ ਚਲੀ ਗਈ ਹੈ ਸਿਰਸਰ ਦੀ। ਜੋ ਚੋਟੀ ਦਾ ਮੈਚ ਜਿਹੜਾ ਖੇਡ ਮੈਦਾਨ ਦੇ ਵਿੱਚ ਖੇਡਿਆ।
ਦੇ ਵਿੱਚ ਗੱਲ ਛਿੜਦੀ ਹੈ ਵੀ ਗਿੱਟਿਆਂ ਤੇ ਪੈਰਾਂ ਦੇ ਕਾਹਲੇ ਕਿਹੜੇ ਖਿਡਾਰੀ ਹੈ, ਤੇ ਸੰਦੀਪ ਦਾ ਨਾਮ ਆਉਂਦਾ ਹੈ ਤੇ ਰੁਪਿੰਦਰ ਦਾ ਨਾਮ ਆਉਂਦਾ ਹੈ। ਜੁਝਾਰ ਸਿੰਘ ਤੂੰ ਵੀ ਸਰੀ ਦੇ ਗਰਾਊਂਡਾਂ ਦੇ ਵਿੱਚ ਇਹਦੇ ਜੌਹਰ ਤੱਕੇ ਹੈ। ਬੈਲ ਸੈਂਟਰ ਦੇ ਵਿੱਚ ਇਹਨੇ ਮੇਲਾ ਨੱਚਣ ਲਾਇਆ, ਇਹਨੇ ਟੋਰਾਂਟੋ ਦੇ ਚੋਟੀ ਚੋਟੀ ਦੇ ਗਰਾਊਂਡਾਂ ਦੇ ਵਿੱਚ ਬੱਲੇ ਬੱਲੇ ਕਰਾਈ ਹੈ। ਪੱਪਾ ਦਾ ਸੋਹਣਾ, ਪਰ ਦੂਜੇ ਪਾਸੇ ਅਗਲੀ ਵਾਰਾ ਚਾਰ ਸਵਾ
ਦੀਪ ਮੰਨੂ ਤੇ ਦੀਪ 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 ਤੇ ਰੁਪਿੰਦਰ। ਆਹ ਦੋਦੇ ਵਾਲਾ ਕਹਿੰਦੇ ਤਗੜਾ ਨੰਬਰ ਆਪਦੀ ਟੀਮ ਦੇ ਖਾਤੇ ਜੋੜ ਗਿਆ। ਰੇਡ ਪਾਉਣ ਲਈ ਸ਼ਹਿਰ ਆ ਗਿਆ ਨੌਜਵਾਨ ਪੁੱਜਿਆ ਹੋਇਆ ਤੇ ਨਾਲ ਕਹਿੰਦੇ ਕਾਸ਼ ਭਗਤਾ ਵੀ 28 ਤੇ 29 ਉਹ ਸਿਰੇ ਦਾ ਮੇਲਾ ਭਗਤੇ ਭਾਈ ਦੇ ਵਿੱਚ ਖੇਡਿਆ ਜਾਣਾ। ਪਰ ਨੰਬਰ ਕਹਿੰਦੇ ਨੌਜਵਾਨ ਗੱਭਰੂ ਆਪਦੀ ਟੀਮ ਦੇ ਖਾਤੇ ਜੋੜ ਗਿਆ। ਰੇਡ ਪਾਉਣ ਲਈ ਸ਼ਹਿਰ ਆ ਗਿਆ। ਜਾਫੀ 4 ਉੱਗੋ ਕਿਹੜਾ ਗਿੰਦੇ ਆ, ਨਾਲ ਬੁੱਟਰ ਲੱਗਿਆ ਹੋਇਆ। ਪਰ ਕਹਿੰਦੇ ਮੁਕਤਸਰ ਦੇ ਸੂਰੇ ਵਾਲੇ ਪਿੰਡ ਦਾ ਗਗਨ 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 ਆਏ ਕਹਿੰਦੇ ਸੂਰੇ ਵਾਲਿਆ ਗਗਨ ਤਗੜਾ ਨੰਬਰ ਆਪਦੀ ਟੀਮ ਦੇ ਖਾਤੇ ਜੋੜ ਗਿਆ।
ਕਿਸੇ ਦਾ ਨਾਮ ਗੁਰਵਿੰਦਰ ਤੋਂ ਗੋਗੀ ਬਣ ਗਿਆ, ਕਿਸੇ ਦਾ ਗੁਰਪ੍ਰੀਤ ਤੋਂ ਗੋਰਾ ਗੋਲੇ ਵਾਲੀਆ ਬਣ ਗਿਆ, ਪਰ ਦੂਜੇ ਪਾਸੇ ਆਹ ਕਹਾਣੀ ਬਣਦੀ ਹੈ ਜਦੋਂ ਕਹਿੰਦੇ ਤਕੜੀ ਖਿਡਾਰੀ ਦੇ ਨਾਲ ਅਕਸਰ ਖੜੇ ਹੋਈਏ ਨਾ ਤੇ ਜੱਫਾ ਪੈ ਜਾਂਦਾ ਹੈ। ਇੱਕ ਭੈ ਹੀ ਬਹੁਤ ਆ ਸੂਰੇ ਵਾਲੀਏ ਦਾ, ਇੱਕ ਡਰ ਹੀ ਬਹੁਤ ਆ।
ਅੱਗੇ ਉਧਰ ਭਰਨੇ ਘੁੰਮਦੇ ਆ, ਰੁਮਾਲ ਘੁੰਮਦੇ ਆ। ਆ ਦੋਦੇ ਵਾਲਾ ਸੰਦੀਪ ਵੀ ਕਹਿੰਦੇ ਥੋੜੇ ਟਾਈਮ ਤੱਕ ਵਾਪਸੀ ਕਰੇਗਾ। ਸੱਚੇ ਪਾਤਸ਼ਾਹ ਵਾਹਿਗੁਰੂ ਮਿਹਰ ਕਰੇ। ਪਾਕ ਕਹਿੰਦੇ ਰੇਡ ਪਾਉਣ ਦੇ ਲਈ ਦੋਦੇ ਪਿੰਡ ਦਾ ਰੁਪਿੰਦਰ ਅੱਗੇ ਵੱਲ ਵਧਿਆ ਹੋਇਆ ਹੈ। ਇਹ ਕੱਲ ਟਰੈਕਟਰ ਜਿੱਤਿਆ ਹੈ। ਪੂਰੇ ਕਬੱਡੀ ਜੱਟ ਨੇ ਖੁਸ਼ੀ ਮਨਾਈ ਹੈ ਵੀ ਆਹ ਮੁੰਡਾ ਟਰੈਕਟਰਾਂ ਤੋਂ ਨੇੜੇ ਤੇੜੇ ਮੁੜ ਆਉਂਦਾ ਸੀਗਾ ਪਿਛਲੇ ਸੀਜ਼ਨ।
ਲੈ ਵੀ ਬੂਟਿਆਂ ਦੇ ਚੈੜੀਆਂ ਦੇ ਟੂਰਨਾਮੈਂਟ ਦਾ ਫੁੱਟ ਟਰੈਕਟਰ ਦਾ ਜੇਤੂ ਬਣਿਆ ਸੀ। ਇੱਕ ਰੀਝ ਪੁਰਾਣੀ ਮਿੱਤਰਾਂ ਦੀ, ਇਹਦੀ ਰੀਝ ਸੀਗੀ ਵੀ ਮੈਂ ਕਬੱਡੀ ਦੇ ਵਿੱਚੋਂ ਟਰੈਕਟਰ ਜਿੱਤਾਂ, ਉਹ ਕੱਲ ਪੂਰੀ ਹੋਈ ਹੈ। ਮੇਰੇ ਵੀਰੋ ਰੋਪੜ ਦੇ ਇਲਾਕੇ ਦੇ ਵਿੱਚੋਂ 24 ਨਵੰਬਰ ਇਹਨੂੰ ਵੀ ਚੇਤੇ ਰਹਿਣਾ ਵੀ ਮੈਂ ਪਹਿਲਾ ਟਰੈਕਟਰ ਆਪਦੀ ਜ਼ਿੰਦਗੀ ਦਾ ਜਿੱਤਿਆ, ਪਰ ਉਹ ਸਾਹਮਣੇ ਦੀ।